ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਕਿਸਾਨ ਵੀਰੋ ਪਿੰਡ ਪੱਖਰਵੱਡ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਮੋਗਾ। ਬਾਈ ਕੋਲ ਦੋ ਗੱਭਣ ਗਾਵਾਂ ਵਿਕਾਊ ਆ ਜੀ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਘਰੇਲੂ ਮਾਲ ਆ ਬਾਈ ਕੋਲ ਸਾਰਾ, ਦੇਖ ਸਕਦੇ ਹੋ। ਮਿੰਨੀ ਬਾਈ ਦਾ ਫਾਰਮ ਆ। ਠੀਕ ਹੈ ਜੀ, ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ?
ਨਾਮ ਲੱਖਾ ਬਈ।
ਪਿੰਡ?
ਪੱਖਰਵੱਡ ਬਈ।
ਜ਼ਿਲ੍ਹਾ?
ਮੋਗਾ ਜੀ।
ਹਾਂਜੀ, ਪਹਿਲੀ ਵੈੜ ਦੀ ਜਾਣਕਾਰੀ ਦਿਓ ਜੀ, ਵੱਡੀ ਵੈੜ ਦੀ ਇਹਦੀ।
ਇਹ ਬਈ ਤੀਜੇ ਸੂਏ ਸੂਣਾ ਇਹਨੇ।
ਹਾਂਜੀ।
31 32 ਕਿਲੋ ਦੁੱਧ ਦਿੰਦੀ ਹੈ ਸੱਜਰ।
ਠੀਕ ਆ।
ਠੀਕ ਹੈ ਨਾ?
ਪਿਛਲੇ ਸੂਏ 31 32 ਲੀਟਰ ਸੀ?
ਹਾਂ।
ਪੂਰਾ ਮਿਣ ਕੇ?
ਹਾਂ ਬਈ, ਹਾਂ।
ਕਿੰਨੇ ਸੂਏ ਹੋ ਗਏ ਤੁਹਾਡੇ ਕੋਲ?
ਮੇਰੇ ਕੋਲੇ ਦੋ ਹੋ ਗਏ ਬਈ, ਤੀਜਾ ਹੁਣ ਫਿਰ ਸੂਣਾ।
ਦੋ, ਠੀਕ ਆ।
ਹਾਂਜੀ।
ਤੇ ਹੁਣ ਤੀਜੇ ਸੂਣਾ?
ਹਾਂ।
ਠੀਕ ਆ। ਤੇ ਰੇਟ ਰੂਟ ਭਰਾ ਦਾ ਜਾਇਜ਼ ਆ?
ਰੇਟ ਦਾ ਫੋਨ ਤੇ ਕਰ ਲੈ, ਜਾਇਜ਼ ਹੀ ਕਰਾਂਗੇ, ਬਾਹਲਾ ਨਹੀਂ ਕਰਾਂਗੇ।
ਠੀਕ ਆ। ਤੋਰ ਦੋ ਭਰਾ। ਦਿਨ ਕਿੰਨੇ ਆ ਬਾਕੀ ਹੱਥੇ ਦੇ?
ਦੇਣੇ ਦੇ ਬਈ 15 ਤਰੀਕ ਨੂੰ ਪੂਰੇ।
ਆ ਜਿਹੜੀ 15 ਗਾਹਾਂ ਦੀ।
ਹਾਂ।
ਅੱਜ ਕਿੰਨੀ ਹੋ ਗਈ? ਅੱਜ 23 ਕਿ 24? 24 ਆ ਜੀ ਅੱਜ।
24 ਹੋ ਗਈ।
ਠੀਕ ਆ। ਮੰਨ ਕੇ ਚੱਲੋ ਹਲੇ 15 ਤੇ 5, ਉਹ 20 ਕੁ ਦਿਨ ਪਏ ਆ ਜੀ ਹਲੇ ਬਾਕੀ।
ਹਾਂ।
ਤੋਰ ਦੋ ਭਰਾ। ਲੋ ਭਰਾ, ਚੰਗਾ ਕੱਦ ਬੈਠਾ, 32 ਕੁ ਲੀਟਰ ਬਾਈ ਕਹਿੰਦਾ ਪਿਛਲੇ ਸੂਏ ਤੋਂ ਚੋਇਆ ਤੇ ਢਿੱਲਾਂ ਢੁੱਲਾਂ ਕਰਮ ਵਾਲੀ ਦੀਆਂ ਬਹੁਤ ਆ। ਤੇ ਫੇਸ ਬਿਊਟੀ ਦੇਖ ਸਕਦੇ ਹੋ ਤੇ ਤੁਹਾਨੂੰ ਤੋਰਾ ਤਾਰਾ ਦਿਖਾਉਣਾ, ਕਿਉਂਕਿ ਜਗ੍ਹਾ ਥੋੜੀ ਜਿਹੀ ਤੰਗ ਆ, ਇਸ ਕਰਕੇ ਆਪਾਂ ਬਾਹਰ ਹੀ ਕੱਢ ਲਈ। ਲੋ ਜੀ, ਵੱਡਾ ਕੱਦ ਆ ਸੁੱਖ ਨਾ ਕਰਮਾਂ ਵਾਲੀ ਦਾ। ਲੋ ਜੀ, ਪਿੰਡ ਪੱਖਰਵੱਡ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਮੋਗਾ। ਲਿਆਓ ਭਰਾ, ਮੋੜ ਲਿਓ। ਲੋ ਜੀ, ਪੂਰੀ ਠੰਡੀ ਸੀਲ ਆ ਵੀਰੇ?
ਹਾਂ ਹਾਂ ਬਈ, ਜਿਵੇਂ ਮਰਜ਼ੀ ਚੋਈ ਜਾਓ, ਕੋਈ ਚੱਕਰ ਨਹੀਂ, ਸਾਡੇ ਜਵਾਕ ਬੈਠੇ ਰਹਿੰਦੇ ਥੱਲੇ ਇਹਨਾਂ ਦੇ।
ਠੀਕ ਆ, ਠੀਕ ਆ। ਕਿੰਨਾ ਕੁ ਟਾਈਮ ਪਹਿਲਾਂ ਡਰਾਈ ਕਰੀ ਸੀ ਤੁਸੀਂ ਇਹ?
ਡਰਾਈ ਕਰੀ ਨੂੰ ਹੋ ਗਏ ਬਈ 2 ਮਹੀਨੇ।
2 ਮਹੀਨੇ ਹੋ ਗਏ?
ਹਾਂ।
ਠੀਕ ਆ, ਡਰਾਈ ਕਰੀ ਨੂੰ 2 ਮਹੀਨੇ ਹੋ ਗਏ। ਤੇ ਲੇਵੇ ਦਾ ਅੰਦਾਜ਼ਾ ਬਈ, ਰੋਕ ਲੈ ਇੱਕ ਮਿੰਟ ਮਾੜਾ ਜਿਹਾ। ਚੱਲ ਹੁਣ ਤਾਂ ਜਾਊਗੀ ਬਸ, ਜਾਣ ਦੇ ਕੋਈ ਨਾ। ਲੋ ਭਰਾ, ਲੇਵੇ ਦਾ ਅੰਦਾਜ਼ਾ ਲਾ ਸਕਦੇ ਹੋ। ਥਣ ਥੁਣ ਵੀਰੇ ਓਕੇ ਜਮਾ?
ਹਾਂ ਹਾਂ ਬਈ।
ਕੱਦ ਬੈਠ ਸੁੱਖ ਨਾ ਕਰਮ ਵਾਲੇ ਦਾ ਸੋਹਣਾ। ਤੇ ਜਿਸ ਕਿਸੇ ਨੇ ਜ਼ਰੂਰਤ ਆ ਭਰਾ ਕੱਚੀ ਵਾਲੇ, ਠੀਕ ਹੈ ਨਾ, ਬਾਈ ਜੀ ਨਾਲ ਜ਼ਰੂਰ ਕਨੈਕਟ ਕਰੋ। ਲਓ ਜੀ, ਫੇਸ ਬਿਊਟੀ ਤੇ ਸਨੱਖ ਪਾਉਣਾ ਬਹੁਤ ਸੋਹਣਾ। ਲਓ ਜੀ, ਦੇਖ ਸਕਦੇ ਹੋ। ਲਓ ਜੀ, ਘਰ ਦੇ ਬਾਈ ਦਾ ਫਾਰਮ ਆ ਮਿੰਨੀ। ਠੀਕ ਹੈ ਜੀ। ਲਓ ਜੀ। ਬਾਈ ਜੀ ਨਾਲ ਜ਼ਰੂਰ ਕਨੈਕਟ ਕਰੋ, ਜ਼ਿਲ੍ਹਾ ਮੋਗਾ। ਬਾਈ ਦਾ ਨੰਬਰ ਉੱਪਰਲੀ ਸਾਈਡ ਸਕਰੀਨ ਤੇ ਲਿਖਾਂਗੇ ਭਰਾ। ਹਾਂਜੀ ਬਾਈ, ਦੂਜੀ ਵੈੜ ਦੀ ਜਾਣਕਾਰੀ ਦਿਓ ਜੀ।
ਇਹ ਬਾਈ ਦੂਜੇ ਸੂਏ ਸੂਣਾ ਇਹਨੇ।
ਹਾਂਜੀ।
ਪਹਿਲਾਂ ਨੇ 22 23 ਕਿਲੋ ਦੁੱਧ ਦਿੱਤਾ ਸਾਡੇ ਕੋਲੇ।
ਠੀਕ ਆ। ਦਿਨ ਕਿੰਨੇ ਬਾਕੀ ਬਾਈ?
ਇਹਦੇ ਬਾਈ 20 ਤਰੀਕ ਨੂੰ ਦਿਨ ਪੂਰੇ।
ਇਹਦੇ 20 ਤਰੀਕ ਨੂੰ?
ਹਾਂ।
ਠੀਕ ਆ, ਅਗਲੇ ਮਹੀਨੇ ਦੀ 20 ਤਰੀਕ ਨੂੰ ਆ।
ਹਾਂ।
ਮੰਨ ਕੇ ਚੱਲੋ ਵੀ 25 ਦਿਨ ਪਏ ਇਹਦੇ।
ਹਾਂ, 20 25 ਦਿਨ ਪਏ।
ਤੇ ਇਹਦਾ ਰੇਟ ਰੂਟ ਭਰਾ?
ਰੇਟ ਇਹਦਾ ਵੀ ਫੋਨ ਤੇ ਹੀ ਕਰ ਲਾਂਗੇ।
ਠੀਕ ਆ, ਚੈੱਕ ਕਰ ਸਕਦੇ ਹੋ ਬਈ ਕੱਦ ਬੈੱਡ ਤੇ। ਲੋ ਜੀ, ਥਣ ਥੁਣ ਓਕੇ ਫਿਰ ਤੋਰ ਦੇ।
ਹਾਂ ਬਈ ਹਾਂ।
ਤੋਰ ਤੋਰ ਦੇ ਵੀਰੇ, ਤੋਰ ਤੋਰ ਦੇ। ਲੋ ਜੀ, ਤੋਰ ਭਰਾ, ਲੰਮੀ ਤੋਰ, ਦੁਬਾਰਾ ਕੱਢ ਲਓ।
ਬਾਹਰੋਂ ਚਲਾਈ ਜਾਗਾ, ਇਹ ਡਿੱਗੂਗੀ ਵੀ ਤਲਕ ਕੇ।
ਠੀਕ ਹੈ ਜੀ, ਲਓ ਜੀ।
ਹਾਂਜੀ।
ਲਓ ਜੀ, ਤੋਰ ਦੋ ਭਰਾ, ਲੈ ਚਲੋ ਇਧਰ ਲੈ ਲਓ ਜੀ। ਕੱਦ ਬੈੱਡ ਸੁੱਖ ਨਾਲ ਸੋਹਣਾ। ਇਹ ਵੀ ਮੇਰੇ ਘਰ ਦੀ ਆਪਣੀ?
ਹਾਂ ਬਈ, ਘਰ ਦੀ ਬੱਸੀ ਹੈ ਵੀ।
ਇਹ ਬੱਸੀ ਘਰ ਦੀ ਸੀ। ਦੁਬਾਰੇ ਫੇਰ ਦੱਸ ਦਿਓ ਕਿੰਨਾ ਦੁੱਧ ਦੱਸਿਆ ਸੀ?
ਇਹਦਾ ਬਾਈ 22 23 ਕਿਲੋ ਦੁੱਧ ਦਿੱਤਾ ਨੇ ਪਹਿਲਾਂ ਨੇ।
ਪਹਿਲਾਂ ਨੇ? ਹੁਣ ਦੂਜੀ ਸੂਏ ਆ।
ਹਾਂ।
ਲਓ ਭਰਾ, ਠੀਕ ਆ।
ਹਾਂ।
ਕਿੰਨੇ ਟਾਈਮ ਟਰਾਈ ਨੂੰ ਹੋ ਗਿਆ ਵੀ ਕਰਨ ਨੂੰ?
ਇਹਨੂੰ ਵੀ 2 ਮਹੀਨੇ ਹੋ ਗਏ। ਇਕੱਠੇ ਹੀ ਛੱਡ ਤੇ।
ਇਹਨੂੰ ਵੀ 2 ਮਹੀਨੇ। ਠੀਕ ਆ ਜੀ। ਲਓ ਜੀ, ਚੈੱਕ ਕਰ ਸਕਦੇ ਹੋ। ਰੋਕ ਲਓ, ਗੱਡੀ ਆਉਂਦੀ ਹੈ ਪਰ ਭੱਜ ਭੁੱਜ ਨਾ ਲਵੇ ਹਨਾ। ਚੈੱਕ ਕਰ ਸਕਦੇ ਹੋ ਭਰਾ, ਨੇੜੋਂ ਵੀ ਤੁਹਾਨੂੰ ਦਿਖਾਣੇ ਥਣ। ਚੈੱਕ ਕਰ ਸਕਦੇ ਹੋ। ਤੋਰ ਦੋ, ਥੋੜਾ ਜਿਹਾ ਧੱਕਾ ਕਰ ਦੇਣੀ ਆ ਜਾਨਵਰ ਕਿਉਂ। ਲਓ ਜੀ, ਪਿੰਡ ਪੱਖਰਵਾਟ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਮੋਗਾ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ। ਠੀਕ ਹੈ ਜੀ, ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। ਵੀਡੀਓ ਦੇਖਣ ਲਈ ਧੰਨਵਾਦ। ਓਕੇ।